ਪਿੱਛੇ ਜਿੱਦਾਂ ਹੁਣ ਗਿੱਪੀ ਹੋਰਾਂ ਦੀ ਫਿਲਮ ਆਈ, ਉਹਦਾ ਵੀ ਖਾਸਾ ਵਿਵਾਦ ਉੱਠਿਆ। ਈਵਨ ਤਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਝ ਲੋਕਾਂ ਦੀਆਂ ਟਿੱਪਣੀਆਂ ਸੀ। ਜਿਹੜਾ ਇੱਕ ਰੁਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮ ਵਾਲੇ ਪਾਸੇ ਨੂੰ, ਉਹ ਰੁਕਦਾ ਨਜ਼ਰ ਆ ਰਿਹਾ ਅਜੇ ਤੱਕ। ਚੀਜ਼ ਹੋਣੀ ਚਾਹੀਦੀ ਹੈ, ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿਹਦੇ ਨਾਲ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ। ਕੀ ਹੁੰਦਾ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ, ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ। ਜਿਹੜੇ ਸਿੱਖ ਯੋਧੇ ਉਹਨਾਂ ਤੇ ਨਹੀਂ ਬਣਾ ਸਕਦੇ, ਬਟ ਜਦੋਂ ਸਿੱਖੀਜ਼ਮ ਰਾਜਸੀ ਤਾਕਤ ਵਾਲੇ ਪਾਸੇ ਗਿਆ, ਜਦੋਂ ਰਾਜ ਹਾਸਲ ਕਰਿਆ, ਕੀ ਉਸ ਵਕਤ ਦੇ ਦਰਮਿਆਨ ਜਿਹੜੀਆਂ ਮਿਸਲਾਂ ਕੀ ਉਹਨਾਂ ਦੀ ਬਣਾ ਸਕਦੇ ਆ? ਸੋ ਇਹ ਇਸ ਤਰ੍ਹਾਂ ਦਾ ਇੱਕ ਫਾਰਮੈਟ ਬਣੂਗਾ, ਨਹੀਂ ਤਾਂ ਫਿਰ ਜ਼ਿਆਦਾ ਸਿਨੇਮਾ ਤੁਹਾਨੂੰ ਜਾਂ ਕਾਮੇਡੀ ਜ਼ਿਆਦਾ ਬਣੂਗੀ ਪੰਜਾਬ 'ਚ। ਜਿਹੜਾ ਸਾਡਾ ਜਿਹੜਾ ਖੇਤਰ ਹੁੰਦਾ ਨਾ ਜੀ, ਉਹਦੇ 'ਚ ਕਈ ਪ੍ਰੋਬਲਮ ਆਉਂਦੀਆਂ। ਜ਼ਹਿਨੀਆਂ ਤੌਰ ਤੇ ਬਹੁਤ ਚੀਜ਼ਾਂ ਲਈ ਆਪਾਂ ਖੇਤਰੀ ਤੌਰ ਤੇ ਤਿਆਰ ਨਹੀਂ ਹੁੰਦੇ। ਮਸਲਨ ਵੈਸਟ 'ਚ ਜੇ ਤੁਸੀਂ ਕੋਈ ਧਾਰਮਿਕ ਟੀਕਾ ਟੀਕਾ ਟਿੱਪਣੀ ਕਰ ਸਕਦੇ ਹੋ, ਪਰ ਕਿਸੇ ਰੀਜਨ 'ਚ ਜੇ ਆਪਾਂ ਇੱਕ ਖਿੱਤੇ ਦੀ ਗੱਲ ਕਰੀਏ, ਉੱਥੇ ਇਸ ਤਰ੍ਹਾਂ ਪੋਸੀਬਲ ਨਹੀਂ। ਔਰ ਇਸ ਮੁਲਕ 'ਚ ਬਹੁਤ ਚੀਜ਼ਾਂ ਪੋਸੀਬਲ ਨਹੀਂ, ਕਿਉਂਕਿ ਇੱਥੇ ਧਰਮ ਥੋੜ੍ਹਾ ਜਿਹਾ ਧਾਰਮਿਕ ਪੱਧਰ ਤੇ ਬਹੁਤ ਛੇਤੀ ਤੁਹਾਨੂੰ ਸਵਾਲ ਖੜ੍ਹੇ ਕਰ ਦਿੱਤੇ ਜਾਂਦੇ ਆ। ਤਾਂ ਮੈਨੂੰ ਲੱਗਦਾ ਭਵਿੱਖ 'ਚ ਵੀ ਆ ਪਿੱਛੇ ਜਿੱਦਾਂ ਹੁਣ ਗਿੱਪੀ ਹੋਰਾਂ ਦੀ ਫਿਲਮ ਆਈ, ਉਹਦਾ ਵੀ ਖਾਸਾ ਵਿਵਾਦ ਉੱਠਿਆ। ਈਵਨ ਤਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਝ ਲੋਕਾਂ ਦੀਆਂ ਟਿੱਪਣੀਆਂ ਸੀ। ਤਾਂ ਮੈਨੂੰ ਲੱਗਦਾ ਜਿਹੜੇ ਸਬਜੈਕਟ ਆ ਉਹ ਸਮਾਜਿਕ ਹੀ ਬਣ ਸਕਦੇ ਆ, ਜਾਂ ਤਾਂ ਜਾਂ ਕਾਮੇਡੀ ਜਾਂ ਸਮਾਜਿਕ ਤਾਣੇ ਬਾਣੇ ਤੇ। ਜਿਹੜਾ ਇੱਕ ਰੁਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮ ਵਾਲੇ ਪਾਸੇ ਨੂੰ, ਉਹ ਰੁਕਦਾ ਨਜ਼ਰ ਆ ਰਿਹਾ ਅਜੇ ਤੱਕ। ਪਿੱਛੇ ਜੇ ਬੁੱਧੀਜੀਵੀਆਂ ਦੀ ਤੇ ਸਿੱਖੀਜ਼ਮ ਨੂੰ ਜਿਹੜੇ ਲੀਡ ਕਰਨ ਵਾਲੇ ਜਥੇਦਾਰ ਆ, ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਹੈ, ਅਜੇ ਪਹਿਲੀ ਹੈ, ਦੇਖੋ ਕੀ ਨਿਕਲਦਾ। ਉਹਦੇ 'ਚ ਕੁਝ ਸ਼ਰਤਾਂ ਤੈਅ ਹੋ ਜਾਣਗੀਆਂ। ਦੇਖੋ, ਇੱਕ ਚੀਜ਼ ਹੋਣੀ ਚਾਹੀਦੀ ਹੈ, ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿਹਦੇ ਨਾਲ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ। ਕੀ ਹੁੰਦਾ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ, ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ, ਉਸ ਮੋੜ ਤੇ ਜਾ ਕੇ ਫਿਰ ਉਹ ਟੁੱਟ ਜਾਂਦਾ। ਇੱਕ ਫਿਲਮ ਜੇ ਉੱਡ ਜੇ ਨਾ ਪ੍ਰੋਡਿਊਸਰ ਦੀ ਜਾਂ ਕਿਸੇ ਬੈਨਰ ਦੀ, ਉਹ ਫਿਰ ਕਈ ਸਾਲ ਸੈੱਟ ਨਹੀਂ ਆਉਂਦਾ ਕੰਮ। ਇਹ ਦੇਖਣ ਨੂੰ ਤੁਹਾਨੂੰ ਲੱਗਦਾ ਕਿ ਫਿਲਮਾਂ 'ਚ ਬਹੁਤ ਪੈਸਾ ਵੀ ਹੁੰਦਾ, ਇਸ ਤਰ੍ਹਾਂ ਦਾ ਜੇ ਪੰਜਾਬੀ ਸਿਨੇਮੇ 'ਚ ਹੋਇਆ ਨਹੀਂ। ਵੈਸੇ ਵੀ ਜਿਹੜੀ ਹਿੱਟ ਦੀ ਜਾਂ ਸਫਲ ਦੀ ਰੇਸ਼ੋ ਆ, ਉਹ ਪੰਜ ਸੱਤ ਪਰਸੈਂਟ, ਵੱਧ ਤੋਂ ਵੱਧ ਦਸ ਹੋਊਗੀ, ਸਾਲ 'ਚ ਦਸ ਫਿਲਮਾਂ ਚੱਲ ਜਾਣ। ਮੈਂ ਕੋਈ ਮੈਂ ਸੁਣਦਾ ਤੁਹਾਡੀ ਗੱਲ, ਮੈਨੂੰ ਇੱਕ ਪੂਰਾ ਕਰ। ਸੋ ਉਹ ਜੇ ਇਸ ਤਰ੍ਹਾਂ ਦੀ ਕੋਈ ਸੰਸਥਾ ਬਣ ਜੂਗੀ ਬੁੱਧੀਜੀਵੀਆਂ ਦੀ ਜਾਂ ਧਾਰਮਿਕ ਸੰਗਠਨਾਂ ਦੀ, ਫਿਰ ਉਹ ਇੱਕ ਲਿਮੀਟੇਸ਼ਨ ਦੱਸ ਦੇਣਗੇ ਤੁਹਾਨੂੰ। ਮੰਨ ਲਓ ਜਿਹੜੇ ਸਾਡੇ ਸਪਿਰਚੁਅਲ ਗੁਰੂ ਹੈ, ਤੁਸੀਂ ਉਹਨਾਂ ਤੇ ਤਾਂ ਬਿਲਕੁਲ ਨਹੀਂ ਬਣਾ ਸਕਦੇ ਜਾਂ ਉਹਨਾਂ ਦੇ ਪਰਿਵਾਰਾਂ ਤੇ ਬਿਲਕੁਲ ਨਹੀਂ ਬਣਾ ਸਕਦੇ। ਕੀ ਅਹ ਜਿਹੜੇ ਸਿੱਖ ਯੋਧੇ ਆ, ਉਹਨਾਂ ਤੇ ਨਹੀਂ ਬਣਾ ਸਕਦੇ, ਬਟ ਜਦੋਂ ਅਹ, ਸਿੱਖੀਜ਼ਮ ਰਾਜਸੀ ਤਾਕਤ ਵਾਲੇ ਪਾਸੇ ਗਿਆ, ਜਦੋਂ ਰਾਜ ਹਾਸਲ ਕਰਿਆ, ਕੀ ਉਸ ਵਕਤ ਦੇ ਦਰਮਿਆਨ ਜਿਹੜੀਆਂ ਮਿਸਲਾਂ, ਕੀ ਉਹਨਾਂ ਦੀ ਬਣਾ ਸਕਦੇ ਆ? ਸੋ ਇਹ ਇਸ ਤਰ੍ਹਾਂ ਦਾ ਇੱਕ ਫਾਰਮੈਟ ਬਣੂਗਾ। ਅਹ ਨਹੀਂ ਤਾਂ ਫਿਰ ਜ਼ਿਆਦਾ ਸਿਨੇਮਾ ਤੁਹਾਨੂੰ ਜਾਂ ਕਾਮੇਡੀ ਜ਼ਿਆਦਾ ਬਣੂਗੀ ਪੰਜਾਬ 'ਚ, ਕਿਉਂਕਿ ਉਹ ਥੋੜ੍ਹੀ ਜਿਹੀ ਈਜ਼ੀ ਹੈ, ਉਹਦੇ ਤੇ ਕਿੰਤੂ ਪਰੰਤੂ ਨਹੀਂ ਹੁੰਦਾ। ਥ੍ਰਿਲਰ 'ਚ ਥੋੜ੍ਹਾ ਜਿਹਾ ਬਜਟ ਵੱਧ ਜਾਂਦਾ।
ਪਰ ਤੁਸੀਂ ਮਹਿਸੂਸ ਕਰਦੇ ਹੋ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ? ਕਿਉਂਕਿ ਸਾਡੀ ਪੀੜ੍ਹੀ ਦੀ ਤਰਾਸਦੀ ਹੈ ਵੀ ਅਸੀਂ ਪੜ੍ਹਨੋਂ ਹਟ ਗਏ, ਇਤਿਹਾਸ ਪੜ੍ਹਦੇ ਨਹੀਂ ਗੇ, ਜਿਹੜੀ ਚੀਜ਼ ਨਾਲ ਅਸੀਂ ਸਿੱਖ ਸਕਦੇ ਹਾਂ, ਜਿਵੇਂ ਫਿਲਮਾਂ ਦੇ ਵਿੱਚ।
ਇਹ ਦੇਖੋ, ਜਿਹੜਾ ਆਰਟਿਸਟ ਹੁੰਦਾ ਛੋਟੇ ਵੀਰ, ਉਹ ਈਜ਼ੀਲੀ ਟਾਰਗੇਟ ਹੋ ਜਾਂਦਾ, ਪਬਲਿਕਲੀ ਵਿਚਰਦਾ, ਹਰ ਬੰਦਾ ਉਹਨੂੰ ਸਵਾਲ ਕਰ ਲੈਂਦਾ। ਇਸ ਕਰਕੇ ਮੈਨੂੰ ਲੱਗਦਾ ਭਵਿੱਖ 'ਚ ਇਸ ਤਰ੍ਹਾਂ ਤਾਂ ਨਹੀਂ ਹੋਊਗਾ। ਅਹ ਤੁਹਾਡਾ ਖਦਸ਼ਾ ਵੀ ਸੱਚਾ ਹੈ, ਬਟ ਹਰ ਜਦੋਂ ਅਹ, ਕੋਈ ਧਾਰਮਿਕ ਗੱਲ ਚੱਲਦੀ ਹੈ, ਧਰਮ ਨੂੰ ਜਿਹੜੇ ਧਰਮ ਦੇ ਹੈੱਡਸ ਹੋਣ, ਵੈਸੇ ਤਾਂ ਅੱਛੀ ਗੱਲ ਹੈ ਜਿਹੜੇ ਲੀਡ ਕਰਦੇ ਆ ਧਰਮ, ਜਿਹੜੇ ਲੋਕਾਂ ਵੱਲੋਂ ਚੁਣੇ ਹੋਏ ਆ ਜਾਂ ਜਥੇਦਾਰ ਆ, ਉਹ ਅੱਛਾ ਇੱਕ ਲਾਈਨ ਬਣਾ ਦੇਣ ਤਾਂ ਕਿ ਲੋਕ ਫਿਰ ਉਸ ਹਿਸਾਬ ਨਾਲ ਸੋਚਣ। ਬਟ ਅਜੇ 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 ਅਸੀਂ ਉਸ ਤਰ੍ਹਾਂ ਅ, ਉਸ ਤਰ੍ਹਾਂ ਦੀ ਅ, ਗੱਲ ਕਰਨ ਦੀ ਆਜ਼ਾਦੀ ਤੋਂ ਖਾਸਾ ਪਿੱਛੇ ਹੈ। ਅਜੇ ਅਜੇ ਫਿਲਹਾਲ ਤਾਂ ਨਹੀਂ ਮੈਨੂੰ ਲੱਗਦਾ ਬਹੁਤੀਆਂ ਬਣ ਸਕਦੀਆਂ। ਅਜੇ ਇੱਕਾ ਦੁੱਕਾ ਫਿਲਮਾਂ ਬਣ ਸਕਦੀਆਂ, ਮਤਲਬ ਕੋਈ ਉਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਧਾਰਮਿਕ ਤੌਰ ਤੇ ਕੋਈ ਇਨਸਾਨ ਜੁੜਿਆ ਹੁੰਦਾ ਜਾਂ ਉਹਦਾ ਪਾਲਿਸ਼ ਹੋ ਜਾਣਾ ਜਾਂ ਉਹਦਾ ਬਦਲ ਜਾਣਾ ਜਾਂ ਸਮਾਜ ਲਈ ਖੜ੍ਹ ਜਾਣਾ। ਬਾਕੀ ਦੇਖਦੇ ਹਾਂ।